ਨਿਆ ਕਿਸਾਨਾਂ ਦੇ ਉੱਤੇ ਤਾਂ ਭਾਰੀ ਕਿਸ ਤਰ੍ਹਾਂ ਚੱਲ ਰਿਹਾ ਹੈਗਾ ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ ਕੀ ਹਮੈਤ ਕਰ ਰਿਹਾ ਇਹ ਇਹਨਾਂ ਨੂੰ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨਾਂ ਦਾ ਤਾਂ ਨਹੀਂ ਉਹਨਾਂ ਦਾ ਮਸਲਾ ਹਾਲੇ ਤੱਕ ਜੇ ਕੱਲ ਨੂੰ ਸਾਡੇ ਡੱਲਿਆ ਸਾਹ ਨੂੰ ਪਤਾ ਨਾ ਖਾਸਤਾ ਕੁਝ ਹੋ ਜਾਂਦਾ ਇੱਕ ਉਹ ਉਸ ਇਨਸਾਨ ਨੂੰ ਤਾਂ ਦੱਸੋ ਕਿੱਥੇ ਅਸੀਂ ਉਸ ਉਸ ਐਸਆਰਜੀ ਦਾ ਮੈਂ ਚਾਹੀ ਲੋਕ ਨੂੰ ਕਰਨ ਇਸ ਕਰਕੇ ਪੰਜਾਬ ਨੂੰ ਇਤਵਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਗੈਂਦੇ ਸੈਕਿੰਡ ਕਿ ਜਿਹੜੀ ਬਾਦਰੋ ਪਾਰ ਦੀ ਗੱਲ ਕਰਦੇ ਆ ਬਾਦਰੋ ਪਾਰ ਦਾ ਮੋਦੀ ਸਾਹਿਬ ਬਿਨਾ ਵਿਜੇਤੋ ਜਾ ਕੇ ਬਰੀਆਨੀ ਖਾ ਜਾਂਦੇ ਨੇ ਉਦੋਂ ਇਹਨਾਂ ਨੂੰ ਪਾਕਿਸਤ ਉਦੋਂ ਪਾਕਿਸਤਾਨ ਪਾਪੋ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰ ਨਸ਼ਾ ਆ ਰਿਹਾ ਉਦੋਂ ਉਹਨਾਂ ਲੋਕਾਂ ਨਾਲ ਬਰੀਆਨੀ ਖਾ ਕੇ ਆ ਕੇ ਤੁਸੀਂ ਉਹਨਾਂ ਦੇ ਇੱਥੇ ਖਿਲਾਫ ਬੋਲਦੇ ਹੋ ਪਹਿਲਾਂ ਤੁਸੀਂ ਜਾ ਤਾਂ ਉਹਨਾਂ ਦੇ ਨਮਕ ਦਾ ਦੇ ਦਿਓ ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਵਾਜ਼ ਤੁਸੀਂ ਜੀਰੋ ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪੱਧਰੀਆਂ ਤੇ ਪਹੁੰਚਾਇਆ ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਲੱਗਦਾ ਜਿਹੜੇ ਵੀ ਮੰਤਰੀ ਸਾਹਿਬ ਆਏ ਆ ਬੇਲੀ ਗਲਤਾ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਫਿਕਰਮੰਦ ਪੰਜਾਬ ਦੇ ਅਸੀਂ ਲੋਕ ਹੈਗੇ ਆ ਇਹਨਾਂ ਨੇ ਹੈਵੀ ਮੰਡਟ ਦੇ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ 94 95 ਐਮਐਲਏ ਸਾਨੂੰ ਦਿੱਤੇ ਨੇ ਵਿਧਾਨ ਸਭਾ ਸਾਡੇ ਆ ਦੋ ਤਾਂ ਤੁਹਾਨੂੰ ਪਤਾ ਜਿਮਨੀ ਚੋਣਾ ਚ ਹੀ ਆਏ ਨੇ ਐਮਐਲਏ ਤੇ ਬਾਕੀ 92 ਪਹਿਲਾਂ ਸੀ 94 ਔਰ ਅਸੀਂ ਨਸ਼ੇ ਦੇ ਉੱਤੇ ਪਹਿਲੇ ਬਹੁਤ ਵੱਡੇ ਕੰਮ ਕਰ ਰਹੇ ਮਾਲ ਸਾਹਿਬ ਨੇ ਪਿੱਛੇ ਜੁਦੇਖਰਾ ਦਰਬਾਰ ਸਾਹਿਬ ਨੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਅ ਨਸ਼ੇ ਦੇ ਖਿਲਾਫ ਸੋਚ ਕਾਇਆ ਵੀ ਨਹੀਂ ਬੱਚਿਓ ਬਿਲਕੁਲ ਇਹ ਚੀਜ਼ਾ ਬਾਂਝੇ ਕਰੇ ਰਹੋ ਆ ਕੇ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ ਪਰ ਇਹ ਆਪਣੀ ਪੋਲੀਟਿਕ ਪੋਲੀਟਿਕਸ ਨੂੰ ਚਮਕਾਉਣ ਵਾਸਤੇ ਸਾਡੇ ਪੰਜਾਬ ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ ਜਿਹੜੇ ਇਹ ਪੁੱਛੋ ਪਹਿਲਾ ਪੰਜਾਬ ਦੇ ਜਿਹੜੇ ਹੱਕ ਸੀਗੇ ਸਾਡਾ ਆਰਡੀਐਫ ਹੈ ਉਹ ਅਜੇ ਤੱਕ ਕਿਉਂ ਨਹੀਂ ਦਿੱਤਾ ਸਾਡੇ ਕਿਸਾਨ ਉੱਥੇ ਬੈਠੇ ਨੇ ਠੰਡ ਦੇ ਵਿੱਚ ਡੱਲੇয়াল ਸਾਹਿਬ ਦੇਖੋ ਅਜੋਕ ਬਿਲਕੁਲ 44ਵੇਂ 45ਵੇਂ ਦਿਨ ਤੇ ਮਰਵਾਤ ਤੇ ਬੈਠੇ ਨੇ ਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਅੰਦਾਜ਼ਾ ਨੇ ਪੰਜਾਬ ਦੇ ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ ਤੇ ਕੀ ਇਹਨਾਂ ਨੂੰ ਲਾਰਡ ਡਾਟਰ ਬਾਰੇ ਇਹ ਗੱਲਾਂ ਕਰਦੇ ਨੇ ਅੱਜ ਸਾਡੇ ਬੀਐਸਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਔਰ ਸਾਡੇ ਜਵਾਨ برف ਦੇ ਵਿੱਚ ਗਰਮੀ ਦੇ ਵਿੱਚ ਚਖੜ ਦੇ ਵਿੱਚ ਇਹ ਬਾਟਰਾਂ ਤੇ ਖੜ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ ਸਾਡੇ ਦੇਸ਼ ਦੀ ਰੱਖਿਆ ਕਰਦੇ ਆ ਅਗੇ ਆਪਣੀਏ ਕੋਰਸੇ ਦੇ ਉੱਤੇ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜਿਆਦਾ ਅ ਅੱਛੀ ਗੱਲ ਨਹੀਂ ਸ਼ਰਮਨਾ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ ਤੇ ਤੁਸੀਂ ਸਾਡੇ ਜਵਾਨਾਂ ਪਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਅਭਿਆਨਬਾਜ਼ੀ ਕਰ ਦਿਓ ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ ਉਹਦੇ ਨਾਲ-ਨਾਲ ਜਿੰਨੇ ਤਕਰੀਬਨ 70 ਤੋਂ 80% ਅਸੀਂ ਨਸ਼ਾ ਖਤਮ ਅੱਗੇ ਤੁਸੀਂ ਕਰੋੜ ਟੀਵੀ ਚੱਲਦਾ ਸੀ ਇੱਕ ਨੌਜਵਾਨ ਨਸ਼ੇ ਦੀ ਪੇਟ ਉੱਤੇ ਚੜ ਕੇ ਚਲੇ ਆਜ ਦੇ ਸੋਕਿੱਤੇ ਕਬਰਾਂ ਚਲੇ ਜੇ ਅਸੀਂ ਨਸ਼ੇ ਦੀ ਰੋਕ ਪਾਈ ਆ ਉਹ ਜਿਹੜਾ ਪੁਰਾਣਾ ਕੋੜ ਪਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਏ ਆ ਸਾਫ ਕਰਨ ਅਸੀਂ ਨੀ ਨਸ਼ਾ ਰਹਿਣੇ ਤੇ ਅਸੀਂ ਨਸ਼ੇ ਨੂੰ ਸਾਫ ਕਰਨ ਲੱਗੇ ਆ ਬਾਕੀ ਜਿਹੜੀ ਇਹਨਾਂ ਨੇ ਕੱਲ ਕੋਈ ਫੇਕ ਜੀ ਰੈਲੀ ਕਰਨੀ ਚਾਹੁੰਦੇ ਆ ਵੇ ਚੀਜ਼ਾਂ ਨੂੰ ਵੀ ਕੱਢ ਲਾ ਲੋਕਾਂ ਨੇ ਤਾਂ ਪਹਿਲੇ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ ਉਹ ਕਾਕੂਸੀ ਨੇ ਇਲੈਕਸ਼ਨ ਦੀ ਦੇਖ ਲਓ ਤੇ ਕਿੰਨੇ ਕਿੰਨਾ ਦੇ ਐਮਸੀ ਆਏ ਨੇ ਤੇ ਕਿੰਨੇ ਕਿੰਨਾ ਦੇ ਐਮਐਲਏ ਆਏ ਨੇ ਤੇ ਕਿੰਨੇ ਕੈਂਪੀ ਆਏ ਨੇ ਤੇ ਪੰਜਾਬ ਚ ਇਹ ਕਹਿੰਦਾ ਮਤਲਬ ਪੰਜਾਬ ਦੇ ਲੋਕ ਇਹਨਾਂ ਨੂੰ ਨਹੀਂ ਲਾਉਂਦੇ ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕਾਂ ਦਾ ਮੈਂ ਕਹੂੰਗਾ ਵੀ ਬਿਲਕੁਲ ਸਾਡੇ ਹਮੈਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ ਅ ਭਗ ਅਗਨੀ ਵੀਰ ਲਾਲੋ ਇੱਕ ਨੌਜਵਾਨਾਂ ਦਾ ਇਹਨਾਂ ਨੇ ਮਨੋਵਲ ਤੋੜਿਆ ਔਰ ਇੱਕ 12 ਸਾਲ ਦੇ 19 ਸਾਲ ਦੇ ਬੱਚੇ ਨੂੰ ਧਰਤੀ ਕਰਕੇ 22 ਸਾਲਾਂਨ ਕਰਦੇ ਤੂੰ ਜਾ ਕਰ ਤੇ ਇਹ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨबाजी ਸਾਡੇ ਪੰਜਾਬ ਦੇ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਪਾ ਰਹੇ ਆ ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖਰੀਦਿਆ ਹੈਗਾ ਔਰ ਇਸ ਚੀਜ਼ ਦਾ ਸੰਤੁਖ ਹੈ ਕਿ ਇਹਨਾਂ ਨੇ ਇਸ ਵਾਰ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰੀਆਲੀ ਵਾਲਾ ਪੰਜਾਬ ਅਸੀਂ ਰੰਗੜਾ ਪੰਜਾਬ ਬਣਾਉਣ ਜਾ ਰਹੇ ਆ ਮਾਤਸਾ ਆਪਣਾ ਜਾਦੇ ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ ਸਾਡੇ ਜਿਹਨੇ ਮਿਸਟਰਜ਼ ਨੇ ਐਮਐਲਏ ਜਿਨ ਰਾਤ ਉਸੀ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਇਹਨਾਂ ਨੂੰ ਅੱਜ ਦਿੱਲੀ ਉਹ ਆ ਕੇ ਐਮਪੀ ਚ ਉੱਠ ਕੇ ਆ ਕੇ ਇਹਨਾਂ ਨੂੰ ਪੰਜਾਬ ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ ਅਸੀਂ ਲੋਕ ਆਪਣੇ ਪਿੰਡੇ ਤੇ ਆਤਵਾਦ ਹੰਡਾਇਆ ਸਾਨੂੰ ਪੁੱਛੋ ਨਸ਼ੇ ਦਾ ਦੌਰ ਅਸੀਂ ਹੰਡਾਇਆ ਸਾਨੂੰ ਪੁੱਛੋ ਅਸੀਂ ਕਿਹੜੇ ਕਿਹੜੇ ਦੌਰਾਂ ਚੋਂ ਨਹੀਂ ਨਿਕਲਦੇ ਹੁਣ ਕਿਸਾਨੀ ਆਵੇ ਕਿਸਾਨਾਂ ਦੇ ਉੱਤੇ ਡੱਪਾਰੀ ਇਸ ਟਾਈਪ ਚੱਲ ਰਿਹਾ ਹੈਗਾ ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ ਕੀ ਹਮਾਇਤ ਕਰ ਰਿਹਾ ਇਹ ਇਹਨਾਂ ਨੂੰ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਆਂਦਾ ਤਾ ਨਹੀਂ ਉਹਨਾਂ ਦਾ ਮਸਲਾ ਹੱਲ ਕਰ ਜੇ ਕੱਲ ਨੂੰ ਸਾਡੇ ੱੱੱਲਿਆ ਸਾਹ ਨੂੰ ਪਤਾ ਨਾ ਖਾਸਤਾ ਕੁੱਝ ਹੋ ਜਾਂਦਾ ਇਹ ਕੋ ਉਸ ਸੰਸਾਰ ਨੂੰ ਤਾਂ ਦੱਸੋ ਕਿੱਥੇ ਅਸੀਂ ਉਸ ਐਸਐਜੀ ਦਾ ਕੰਮ ਚਾਹੀ ਲੋਕ ਨੂੰ ਕਰਨ ਇਸ ਕਰਕੇ ਪੰਜਾਬ ਨੂੰ ਇਤਵਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ ਸੈਕਿੰਡ ਕਿਤੇ ਬਾਹਰੋਂ ਪਾਰ ਦੀਆਂ ਗੱਲਾਂ ਕਰਦੇ ਆ ਬਾਹਰੋਂ ਪਾਰ ਦਾ ਮੋਦੀ ਸਾਹਿਬ ਬਿਨਾ ਵਿਜੇ ਤੋਂ ਜਾ ਕੇ ਬਰੀਆਨੀ ਖਾਣਦੇ ਨੇ ਉਦੋਂ ਇਹਨਾਂ ਨੂੰ ਪਾਕਿਸਤ ਉਦੋਂ ਪਾਕਿਸਤਾਨ ਬਾਹਰੋਂ ਪਾਰ ਇਹਨਾਂ ਨੂੰ ਪਤਾ ਹੀ ਲੱਗਦਾ ਬਾਹਰੋਂ ਨਸ਼ਾ ਆ ਰਿਹਾ ਉਦੋਂ ਉਹਨਾਂ ਲੋਕਾਂ ਨਾਲ ਬਰੀਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਲਾਫ ਬੋਲਦੇ ਹੋ ਬੱਲਾ ਤੁਸੀਂ ਜਾਤਾ ਉਹਨਾਂ ਦੇ ਨਮਕ ਦਾ ਆ ਦੇ ਦਿਓ ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਪ ਉਹ ਵਾਚ ਤੁਸੀਂ ਜੀਰੋ ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ ਤੇ ਪਹੁੰਚਾਇਆ ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਨਾ ਸਾਡੀ ਕੋ 26 ਜਨਵਰੀ ਦੀ ਝਾਕੀ ਨੂੰ ਲੈ ਕੇ ਉਹਨਾਂ ਸਵਾਲ ਕੀਤਾ ਸੀ ਕਿ ਇਸ ਵਾਰ ਜਿਹੜੀ ਪ੍ਰੇਰਣਾ ਉਹਦੇ ਵਿੱਚ ਪੰਜਾਬ ਦੀ ਚਾਂਗੀ ਆਊਗੀ ਕਿਉਂਕਿ ਪਿਛਲੀ ਵਾਰ ਸੁਭਰੀ ਸਰਕਾਰ ਨੇ 15 ਪਰ ਦੇ ਦੇਖੋ ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਬਤੇਈ ਮਾੜਾ سلوਕ ਕੀਤਾ ਜੀ ਸਾਡੀ ਐਡੀ ਸੋਣੀ ਝਾਕੀਆਂ ਬਣਾਈਆਂ ਹੋਈਆਂ ਭਰ ਕੇ ਅਸੀਂ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ ਅਸੀਂ ਆਪਣੇ ਮੱਲੇ ਮੱਲੇ ਗਲੀ ਗਲੀ ਚੋ ਚੱਕੀਆਂ ਕੱਟੀਆਂ ਲੋਕਾਂ ਨੇ ਉਹਨਾਂ ਦਾ ਵੈਲਕਮ ਕੀਤਾ ਚੀਜ਼ ਤਾਂ ਕਿ ਸਮਾਰਕ ਸੀ ਉਹਨਾਂ ਦੇ ਵਿੱਚ ਸੀਦਾ ਕਿ ਭਗਤ ਸਿੰਘ ਦੇ ਰਾਜ ਨੂੰ ਤੇ ਗਾਂਧੀ ਸਾਹਿਬ ਦੇ ਸਾਭ ਦੇ ਸੀ ਸਮਾਰਕ ਬਣਾ ਕੇ ਨਾਲ ਆਪਣੇ ਆਪਣਾ ਕਲਚਰ ਜੋ ਸਾਡਾ ਅਮੀਰ ਵਿਰਸਾ ਪੰਜਾਬ ਦਾ ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ ਚ ਕਰਨ ਵਾਸਤੇ ਸੀ 26 ਜਨਵਰੀ ਚ ਭੇਜਿਆ ਸੀ ਪਰ ਇਹਨਾਂ ਨੇ ਸਾਡੀ ਉਹ ਜਿਹੜੀ ਚੱਕੀ ਉਹ ਰਿਜੈਕਟ ਕੀਤੀ ਆ ਤੇ ਫੋਨ ਵੀ ਸਾਨੂੰ ਖਲਸ਼ਾ ਕਿ ਕਿਤੇ ਨਾ ਕਿਤੇ ਕਿ ਸਾਡੇ ਨਾਲੇ ਸ਼ਰਧਾਤ ਦੁਆਰਾ ਤੋਂ ਹੋ ਸਕਦੀ ਆ ਜੇ ਸ਼ਰਧਾਤ ਰੂਹਤਾ ਸਿੱਧੀ ਇਹਨਾਂ ਦੀ ਇਹ ਇੱਕ ਮਿਲੀ ਭਗਤ ਹੋਊਗੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਮਦਈ ਮਾਲਾ ਦਾ ਸਕੂਪ ਪਹਿਲਾਂ ਵੀ ਦਿੰਦੇ ਆ ਰਹੇ ਆ ਤੇ ਅੱਗੋ ਵੀ ਦਵਾ